मैं गिरफ्तार
कैसे करो, 500 का 5,000 का जुर्माना सर।
ਕੀ ਕਿਵੇਂ ਦੇਖਦੇ ਹੋ ਜੀ ਟ੍ਰੈਫਿਕ ਅਸੂਲਾਂ ਨੂੰ, ਓਵਰ ਸਪੀਡ ਗੱਡੀਆਂ ਚਲਾਉਣ ਵਾਲੇ ਕਿਵੇਂ ਕੈਪਚਰ ਕਰਦੇ ਹੋ ਤੁਸੀਂ?
ਸਰ, ਇਹ ਸਾਡੇ ਕੋਲੇ ਸਪੀਡੋਮੀਟਰ ਲੇਜ਼ਰ ਗਨ ਆ ਜੀ, ਤੇ ਇਹ ਸਾਨੂੰ 1.5 ਕਿਲੋਮੀਟਰ ਤੋਂ, 1.25 ਕਿਲੋਮੀਟਰ ਤੋਂ ਗੱਡੀ ਦੀ ਡਿਸਪਲੇ ਦੇ ਉੱਤੇ ਇਹਦੇ ਨੰਬਰ ਪਲੇਟ ਵਗੈਰਾ ਆ ਜਾਂਦੀ ਹੈ ਜੀ। ਗੱਡੀ ਦੀ ਪਿਕਚਰ ਕਲੈਕਟ ਹੋ ਜਾਂਦੀ ਹੈ ਸਰ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਉਹਨਾਂ ਨੂੰ ਸਾਈਡ ਤੇ ਲਵਾ ਕੇ ਉਹਨਾਂ ਨੂੰ ਕਾਰਨ ਪੁੱਛੀਦਾ ਤੇ ਫਿਰ ਉਹਨਾਂ ਦਾ ਜਿਹੜਾ ਹੈਗਾ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਕਰਦੇ।
ਅੱਛਾ ਜੀ। ਆਪਣੇ ਕਿੰਨੇ ਦੀ ਸਪੀਡ ਹੋਣੀ ਚਾਹੀਦੀ ਹੈ ਲਿਮਟ ਲੋਕਾਂ ਨੂੰ ਜਾਂਦੇ ਹੋ?
ਇਹ ਹਰੇਕ ਰੋਡ ਦਾ ਜੀ ਸਰ ਵੱਖੋ ਵੱਖਰਾ ਸਿਸਟਮ ਆ ਜੀ।
ਹਾਂਜੀ।
ਜਿਵੇਂ NH 7 ਆ ਜੀ, ਇਹਦੀ ਜਿਹੜੀ ਸਪੀਡ ਲਿਮਟ ਹੈਗੀ ਆ ਉਹ 80 ਦੀ ਹੈ ਸਰ, ਤੇ 10 ਗ੍ਰੇਸ ਦੇ ਕੇ 90 ਪਲੱਸ ਜਿਹੜੀ ਵੀ ਗੱਡੀ ਆਉਂਦੀ ਹੈਗੀ ਆ ਉਹ ਓਵਰ ਸਪੀਡ ਹੀ ਆਉਂਦੀ ਹੈ।
ਫਿਰ ਕੀ ਚਲਾਨ ਕਰਦੇ ਹੋ ਓਵਰ ਸਪੀਡ ਗੱਡੀਆਂ ਦਾ ਆਪਾਂ?
ਓਵਰ ਸਪੀਡ ਗੱਡੀ ਦਾ ਸਰ ਈ ਚਲਾਨ ਕਰ ਦਿੰਦੇ ਆ ਜੀ ਅਸੀਂ। ਤੇ ਜਿਵੇਂ ਹੁਣ ਤੁਹਾਡੇ ਸਾਹਮਣੇ ਉਹ ਗੱਡੀ ਰੋਕੀ, ਉਹਨਾਂ ਨੂੰ ਦਿਖਾਇਆ, ਈ ਚਲਾਨ ਦੀ ਜਿਹੜੀ ਹੈਗੀ ਆ ਉਹ UPI ਜਾਂ ਕਾਰਡ ਤੋਂ ਉਹਨਾਂ ਦੇ ਕੋਲੋਂ ਪੇਮੈਂਟ ਲੈ ਕੇ ਤੇ ਉਹ ਸਿੱਧੀ ਟਰਾਂਸਪੋਰਟ ਡਿਪਾਰਟਮੈਂਟ ਚਲੀ ਜਾਂਦੀ।
ਹਾਂ, ਸਾਰਾ ਡਿਜੀਟਲ ਤਰੀਕੇ ਨਾਲ ਸਾਰਾ ਹੋ ਗਿਆ ਸਿਸਟਮ ਜਿਹੜਾ।
ਜੀ ਸਰ।
ਟ੍ਰੈਫਿਕ ਅਸੂਲਾਂ ਬਾਰੇ ਬੁੱਟਰ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਕੀ?
ਜਿੰਨੇ ਵੀ ਤੁਸੀਂ ਟ੍ਰੈਫਿਕ ਰੂਲਸ ਨੂੰ ਫੋਲੋ ਕਰੋਗੇ, ਮੰਨੋਗੇ, ਓਨੇ ਜਿਹੜੀ ਹੈਗੀ ਆ ਸੜਕ ਹਾਦਸੇ ਘਟਣਗੇ ਸਰ।
ਘੱਟ ਲੋਕਾਂ ਨੂੰ ਕੀ ਕਹੋਗੇ ਕਿ?
ਸਾਡੇ SSP ਸਾਹਿਬ ਸਰਦਾਰ ਨਾਨਕ ਸਿੰਘ ਜੀ IPS ਕਾਫੀ ਇਸ ਗੱਲ ਤੋਂ ਚਿੰਤਤ ਨੇ ਕਿ ਜਿਹੜੀਆਂ ਸੜਕੀ ਹਾਦਸੇ ਵਾਪਰ ਰਹੇ ਨੇ ਇਹਨਾਂ ਨੂੰ ਕਿਵੇਂ ਨਿਜਾਤ ਪਾਈ ਜਾ ਸਕਦੀ ਆ। ਉਹ ਹਰੇਕ ਤਰ੍ਹਾਂ ਦਾ ਤਰੀਕਾ ਅਪਣਾ ਕੇ ਦੇਖੀ ਜਾ ਰਹੇ ਨੇ।